ਤੀਆਂ ਦਾ ਮੇਲਾ 3 ਅਗਸਤ ਨੂੰ ਚੌਧਰੀ ਪੈਲਸ ਬਲਾਚੌਰ ਵਿਖੇ ਸੂਰੀ ਹਸਪਤਾਲ ਬਲਾਚੌਰ ਅਤੇ ਖਾਲਸਾ ਫਾਰਮ ਦੇ ਅਹਿਮ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਸਿਮਰਨ ਸਹਿਜਪਾਲ ਨੇ ਦੱਸਿਆ ਕਿ ਤੀਆਂ ਦੇ ਮੇਲੇ ਦੌਰਾਨ ਸਾਰੇ ਹਲਕਾ ਵਾਸੀ ਪਹੁੰਚਣ। ਉਹਨਾਂ ਵੱਲੋਂ ਪੰਜਾਬ ਦਾ ਪੁਰਾਤਨ ਸੱਭਿਆਚਾਰ ਤੀਆਂ ਦਾ ਤਿਉਹਾਰ ਨੂੰ ਕਾਇਮ ਰੱਖਣ ਲਈ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਬਹੁਤ ਸਾਰੇ ਪੰਜਾਬੀ ਐਕਟਰ ਅਤੇ ਕਲਾਕਾਰ ਪਹੁੰਚ ਰਹੇ ਹਨ। ਇਸ ਮੌਕੇ ਡਾਕਟਰ ਅਮਨਦੀਪ ਕੌਰ ਸੂਰੀ, ਡਾਕਟਰ ਭੁਪਿੰਦਰਜੀਤ ਸਿੰਘ ਸੂਰੀ ਆਦਿ ਵੀ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ ਨੇ। ਪੂਰੀ ਬਲਾਚੌਰ ਪ੍ਰੈਸ ਦਾ ਸਾਡੇ ਵੱਲੋਂ welcome ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਰਵਾ ਰਹੇ ਹਾਂ ਜੀ ਮੇਲਾ ਤੀਆਂ ਦਾ 2025, ਜਿਹੜਾ ਕਿ ਲਾਸਟ ਈਅਰ 2024 ਦੇ ਵਿੱਚ ਵੀ ਹੋਇਆ ਸੀਗਾ। ਇੱਕ ਕੋਸ਼ਿਸ਼ ਹੈ ਸਾਡੀ ਕਿ ਅਸੀਂ ਪੰਜਾਬੀ ਵਿਰਸੇ ਨੂੰ ਸੰਭਾਲ ਸਕੀਏ ਔਰ ਮੇਲਾ ਜਿਹੜਾ ਤੀਆਂ ਦਾ ਹੈ, ਉਹ ਕਿਵੇਂ ਔਰ ਕਿੱਦਾਂ ਉਹ ਕਰਵਾਇਆ ਜਾਂਦਾ, ਅਸੀਂ ਉਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੁਰਾਣਾ ਇੱਕ ਤਰੀਕਾ ਸੀਗਾ, ਅਸੀਂ ਪ੍ਰਦਰਸ਼ਨੀ ਵੀ ਲਗਾ ਰਹੇ ਹਾਂ ਜਿਹਦੇ ਵਿੱਚ ਪੁਰਾਣਾ ਜਿਹੜਾ ਸਮਾਨ ਹੈਗਾ, ਜਿਵੇਂ ਕਿ ਚਰਖੇ, ਮਧਾਣੀਆਂ, ਜਿਹੜਾ ਚੀਜ਼ਾਂ ਲੋਕਾਂ ਨੂੰ ਭੁੱਲਦੀਆਂ ਜਾ ਰਹੀਆਂ ਨੇ, ਇੱਕ ਮੇਲੇ ਦੇ ਜ਼ਰੀਏ ਅਸੀਂ ਉਹ ਵੀ ਚੀਜ਼ਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਬਲਾਚੌਰ ਦੇ ਵਿੱਚ ਬਹੁਤ ਹੀ ਇੱਕ ਹੁੰਗਾਰਾ ਵੀ ਸਾਨੂੰ ਵਧੀਆ ਮਿਲ ਰਿਹਾ ਹੈ, ਕਾਫੀ ਸਾਡੀਆਂ ਐਂਟਰੀਜ਼ ਹੋ ਵੀ ਚੁੱਕੀਆਂ ਨੇ। ਔਰ ਇਹਦੇ ਵਿੱਚ ਜਿਹੜਾ ਮੇਨ ਹੈਗਾ ਕਿ ਸਾਡੇ ਕਲਾਕਾਰ, ਮੈਂ ਖੁਦ ਐਜ਼ ਏ ਸੈਲੀਬ੍ਰਿਟੀ ਪੰਜਾਬੀ ਮੂਵੀਜ਼ ਦੇ ਵਿੱਚ ਕੰਮ ਕਰਦੀ ਹਾਂ, ਤੁਸੀਂ ਮੇਰੀਆਂ ਮੂਵੀਜ਼ ਦੇਖੀਆਂ ਵੀ ਨੇ ਕਾਫੀ। ਤਾਂ ਹੋਰ ਵੀ ਮੇਰੇ ਨਾਲ ਦੇ ਜਿਹੜੇ ਭੈਣ ਭਰਾ ਨੇ, ਜਿਵੇਂ ਕਿ ਰੁਪਿੰਦਰ ਰੂਪੀ, ਮੈਡਮ ਭੰਗੂ, ਬਿੰਨੂ ਢਿੱਲੋਂ ਜੀ, ਨਿਸ਼ਾ ਬਾਨੋ, ਨੇਹਾ ਦਿਆਲ, ਕਾਫੀ ਹੋਰ ਬਹੁਤ ਸਾਰੇ ਆਰਟਿਸਟ ਜਿਹੜੇ ਹੈਗੇ ਨੇ ਮੇਨ ਇਹਦੇ ਵਿੱਚ ਪਹੁੰਚ ਰਹੇ ਨੇ। ਔਰ ਅਸੀਂ ਜਿਹੜਾ ਸਨਮਾਨ ਇੱਕ ਕਰਨਾ ਆ, ਉਹ ਆਪਣੇ ਮੈਡਮ ਜਤਿੰਦਰ ਕੌਰ ਜੀ, ਬਹੁਤ ਪੁਰਾਣੇ ਸਾਡੇ ਸੀਨੀਅਰ ਕਲਾਕਾਰ ਨੇ, ਅਸੀਂ ਉਹਨਾਂ ਦਾ ਮੁੱਖ ਜਿਹੜਾ ਸਨਮਾਨ ਜਿਹੜਾ ਇਸ ਮੇਲੇ ਦੇ ਦੌਰਾਨ ਉਹਨਾਂ ਦਾ ਕਰਾਂਗੇ, ਕਿਉਂਕਿ ਉਹਨਾਂ ਨੇ ਸਾਡੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ ਔਰ ਪੰਜਾਬੀ ਵਿਰਸੇ ਦੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ। ਤੇ ਇੱਕ ਕੋਸ਼ਿਸ਼ ਹੈ ਸਾਡੀ ਜਿਹੜੀ ਅਸੀਂ ਸੋਚਦੇ ਹਾਂ ਕਿ ਅੱਗੇ ਵੀ ਇਹ ਕੰਟੀਨਿਊ ਕਰਦੇ ਰਹੀਏ ਮੇਲਾ, ਇਹਦਾ ਜਿਹੜਾ ਲੈਵਲ ਆ ਹੋਰ ਵੀ ਅਪ ਹੋਵੇ। ਔਰ ਸਾਡੇ ਨਾਲ ਕਾਫੀ ਰਾਜਨੀਤਿਕ ਜਿਹੜੇ ਸਾਡੇ ਗੈਸਟ ਨੇ ਉਹ ਵੀ ਪਹੁੰਚਣਗੇ, ਬਲਾਚੌਰ ਦੇ ਵੀ ਐਮਐਲਏ ਜਿਹੜੇ ਮੈਡਮ ਨੇ ਕਟਾਰੀਆ ਜੀ, ਉਹ ਵੀ ਪਹੁੰਚਣਗੇ ਤੇ ਹੋਰ ਵੀ ਕਾਫੀ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ ਜਿਹੜੇ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਉਣਗੇ। ਸਿੰਗਰਸ ਆ ਰਹੇ ਨੇ ਕਾਫੀ, ਮਾਡਲਸ ਆ ਰਹੀਆਂ ਨੇ, ਕੁੜੀਆਂ ਨੇ, ਤੇ ਬਾਕੀ ਬਲਾਚੌਰ ਪੂਰਾ ਸ਼ਹਿਰ ਤੁਹਾਡੇ ਨਾਲ ਮਿਲ ਕੇ ਇੱਥੇ ਪਹੁੰਚੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਉਣ ਲਈ। ਤੇ
ਇਹ ਇੱਕ ਇਹ ਵੀ ਦੱਸ ਦਿਓ, ਪ੍ਰੋਗਰਾਮ ਕਿੰਨੀ ਤਰੀਕ ਦਾ, ਕਿਹੜੀ ਜਗ੍ਹਾ ਹੈ?
ਹਾਂਜੀ, ਸਾਡਾ ਜਿਹੜਾ ਪ੍ਰੋਗਰਾਮ ਹੈਗਾ 3 ਤਰੀਕ ਨੂੰ, 3 ਅਗਸਤ ਨੂੰ ਹੋਣ ਜਾ ਰਿਹਾ, ਦਿਨ ਐਤਵਾਰ, ਔਰ ਚੌਧਰੀ ਪੈਲੇਸ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ। ਟਾਈਮਿੰਗ ਸਾਡੀ ਰਹੇਗੀ 11 ਤੋਂ 4, 11 ਤੋਂ ਜਦੋਂ ਤੱਕ ਮੇਲਾ ਚੱਲਿਆ, ਟਾਈਮਿੰਗ ਐਂਡ ਟਾਈਮਿੰਗ ਕੋਈ ਨਹੀਂ ਹੈ।
ਮੈਮ, ਐਡੇ ਬੜਾ ਪਲੇਟਫਾਰਮ ਤੁਸੀਂ ਬਣਾ ਰਹੇ ਹੋ ਤੇ ਕੀ ਸੋਚਿਆ ਹੈਗਾ ਜੀ, ਕਿ ਸੱਭਿਆਚਾਰ ਨਾਲ ਲੋਕਾਂ ਨੂੰ ਜੋੜਨ ਦੀ ਬਾਰੇ ਇਸ ਏਡੇ ਵੱਡੇ ਪਲੇਟਫਾਰਮ ਦੇ ਉੱਪਰ ਤੁਸੀਂ ਏਡਾ ਬੜਾ ਮੰਚ ਤੀਆਂ ਦਾ ਤਿਉਹਾਰ ਮਨਾ ਰਹੇ ਹੋ।
ਜੀ, ਸੱਭਿਆਚਾਰ ਨਾਲ ਜੋੜਨ ਦਾ ਤਾਂ ਇੱਕ ਇਹ ਜ਼ਰੀਆ ਹੈਗਾ ਹੀ ਹੈ, ਕਿਉਂਕਿ ਸਾਉਣ ਦਾ ਮਹੀਨਾ ਜਿੱਦਾਂ ਹੀ ਚੜ੍ਹਦਾ ਹੈ ਤੇ ਸਾਰੇ ਤੁਸੀਂ ਦੇਖਿਆ ਹੋਣਾ ਕਾਫੀ ਇਹ ਪ੍ਰੋਗਰਾਮ ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਨੇ ਤੀਆਂ ਦੇ। ਤਾਂ ਅਸੀਂ ਵੀ ਇੱਕ ਕੋਸ਼ਿਸ਼ ਕੀਤੀ ਹੈ, ਕਿਉਂਕਿ ਬਲਾਚੌਰ ਦੇ ਵਿੱਚ ਵੀ ਹੁੰਦੇ ਸੀ, ਬਟ ਛੋਟੇ ਛੋਟੇ ਲੈਵਲ ਤੇ ਹੁੰਦੇ ਸੀਗੇ, ਜਿਵੇਂ ਰੈਸਟੋਰੈਂਟ 'ਚ ਕਰ ਲਿਆ ਕਿਸੇ ਨੇ, ਉੱਦਾਂ ਘਰਾਂ ਦੇ ਵਿੱਚ ਕਰ ਲਿਆ। ਬਟ ਅਸੀਂ ਇਹਨੂੰ ਇੱਕ ਲੈਵਲ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੇ ਸੈਲੀਬ੍ਰਿਟੀ, ਕਿਉਂਕਿ ਮੈਂ ਖੁਦ ਜੁੜੀ ਹੋਈ ਹਾਂ ਆਪਣੀ ਲਾਈਨ ਦੇ ਨਾਲ, ਤੇ ਮੈਂ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਸੈਲੀਬ੍ਰਿਟੀ ਨੇ ਸਾਡੇ ਪੰਜਾਬੀ ਜਿਹੜੇ ਸੱਭਿਆਚਾਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ। ਤੇ ਅਸੀਂ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਕਰਦੇ ਹਾਂ ਕਿ ਜਿਹੜੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੇ, ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦਿੰਦੇ ਹਾਂ। ਜਿਸ ਤਰ੍ਹਾਂ ਪਿਛਲੀ ਵਾਰੀ ਅਸੀਂ ਕੀਤਾ ਸੀ, ਸਟਾਰਟਿੰਗ 'ਚ 11 ਕੁੜੀਆਂ ਸੀਗੀਆਂ, ਐਤਕੀ ਸਾਡੇ ਕੋਲ 21, 31, 51 ਜਿੰਨੀਆਂ ਵੀ ਹੋ ਗਈਆਂ, ਅਸੀਂ ਉਹਨਾਂ ਨੂੰ ਕਿਹਾ ਹੋਇਆ ਕੁੜੀਆਂ ਨੂੰ ਕਿ ਜਿੰਨੀਆਂ ਵੀ ਸਾਡੇ ਕੋਲ ਪਹੁੰਚਣਗੀਆਂ, ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦੇਵਾਂਗੇ ਆਪਣੇ ਪ੍ਰੋਗਰਾਮ ਦੇ ਦੌਰਾਨ।
ਐਂਟਰੀ ਦਾ ਕੀ ਪ੍ਰਬੰਧ ਹੈ ਜੀ ਤੁਹਾਡਾ ਉੱਥੇ ਜਿਹੜਾ ਤੁਹਾਡਾ ਪ੍ਰੋਗਰਾਮ ਹੋਣਾ?
ਐਂਟਰੀ ਅਸੀਂ 500 ਰੁਪਈਆ ਜਿਹੜੀ ਇਹਦੀ ਫੀਸ ਰੱਖੀ ਹੋਈ ਆ, ਔਰ ਇਹਦੇ ਵਿੱਚ ਅਸੀਂ 500 ਦੇ ਵਿੱਚ ਜਿਹੜਾ ਖਾਣ ਪੀਣ ਨੂੰ ਆ ਉਹ ਪੂਰਾ ਖੁੱਲ੍ਹਾ ਮੈਨਿਊ ਆ, ਵੀ ਇੱਕ ਲੰਗਰ ਕਹਿ ਸਕਦੇ ਹਾਂ ਆਪਾਂ, ਵੀ ਪੂਰਾ ਦਿਨ ਉੱਥੇ ਸਨੈਕਸ ਚੱਲਣਗੇ, ਜਿਹਦੇ ਵਿੱਚ ਅਸੀਂ ਕਾਫੀ ਕੁਛ ਦੇ ਰਹੇ ਹਾਂ। ਟਿੱਕੀ ਹੈ, ਛੋਲੇ ਹੈ, ਛੋਲੇ ਭਟੂਰੇ ਹੈ, ਹੋਰ ਕਾਫੀ ਆਈਟਮਸ, ਬਹੁਤ ਸਾਰੀਆਂ ਆਈਟਮਸ ਹੈ। ਪੂਰਾ ਖੁੱਲ੍ਹਾ ਡੁੱਲਾ ਖਾਓ ਤੇ ਐਂਟਰਟੇਨਮੈਂਟ ਕਰੋ ਆਪਣੇ ਪ੍ਰੋਗਰਾਮ ਦੇ ਜ਼ਰੀਏ।
ਕਿੰਨੀ ਕੁ ਗੈਦਰਿੰਗ ਦਾ ਪ੍ਰਬੰਧ ਹੈ ਜੀ ਇੱਥੇ?
ਸਾਡਾ ਹੈਗਾ ਜੀ 400 ਤਾਂ ਅਸੀਂ ਮੰਨ ਕੇ ਚੱਲੇ ਹੋਏ ਹਾਂ ਕਿ 400 ਬੰਦੇ ਦਾ ਅਰੇਂਜਮੈਂਟ ਤਾਂ ਸਾਡਾ ਹੈਗਾ ਜੀ। ਇੰਨੀਆਂ ਕੁ ਟਿਕਟਸ ਹੋ ਜਾਣਗੀਆਂ ਸਾਡੀਆਂ।
ਤੁਸੀਂ ਭੈਣ ਜੀ।